ਸਮਸਾਬਤ ਦੇ ਇਹ ਨਸ਼ਾਬ੍ਰੁਧ ਨੂੰ ਇਹਨਾਂ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੁਲਿਸ ਅਫਸਰਾਂ ਨੂੰ 7 ਕਿਲੋ 122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹ ਜਿਹੜੇ ਮੇਨ ਦੋਸ਼ੀ ਫੜਿਆ ਗਿਆ ਔਰ ਦੂਸਰਾ ਜਿਹੜਾ ਆਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਇੰਪੈਨਲਰ ਸਮਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਚਾਰ ਨੇ ਉਹਨਾਂ ਦੀ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਵਿੱਚ ਜਿਹੜੀ ਰੈਸਟ ਹੋਈ ਹੈ ਉਹ ਬਟਾਲੀ ਛਾੜਾ ਤੋਂ ਹੋਈ ਹੈ ਮੇਨ ਗੱਲ ਇਹ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਤਾਂ ਨਾਮ ਹੈਗਾ ਯਾਸੀਨ ਮੁਹੰਮਦ ਤਕਰੀਬਨ 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹੈ ਪੰਜਾਬ ਦੇ ਵਿੱਚ ਐਸਵੇ ਨੇ ਲਾਲੂ ਮੁਹੰਦੀ ਦੇ ਵਿੱਚ ਰਹਿ ਰਿਹਾ ਹਰਨਟੇ ਦੇ ਡੀਪੀਐਸ ਅਕਟਰ ਥੈਫਟ ਤੇ ਸਨੇਚਿੰਗ ਦੇ ਔਰ ਐਨਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਿਮਰਾਲਾ ਖੰਨੇ ਦੇ ਵਿੱਚ ਔਰ ਅਨਐਮਪਲੋਇਡ ਬੰਦਾ ਹੈ ਔਰ ਜਿਹੜਾ ਇਹ ਮੇਨ ਕੈਂਪੇਨ ਦੇ ਵਿੱਚ ਸਾਹਮਣੇ ਆਇਆ ਉਹ ਹੈਗਾ ਜਗਪ੍ਰੀਤ ਸਿੰਘ ਇਲੀਸ ਡੱਗਾ ਸ਼ੇਰਪੁਰ ਤਹਿਬਾਨ ਪਿੰਡ ਹੈ ਤਰਨਤਾਰਨ ਥਾਣਾ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜੱਜ ਹੈ ਫਾਜ਼ਲਕਾਹ ਜੇ ਸਿਟੀ ਖੰਨਾ ਤਲਵੰਡੀ ਭਾਈ ਫਿਰੋਜ਼ਪੁਰ ਤੇ ਸਿਮਰਾਲਾ ਦੇ ਵਿੱਚ ਫਿਰ ਸਵਾਰਾ ਐਨਡੀਪੀਐਸ ਐਕਟ ਏ ਆਰਐਨਐਫ ਦੇ ਕੋਈ ਨੌਨ ਸਮਗਲਰ ਹੈ ਔਰ ਮੁਰਲੀ ਪੁਛਕੀ ਤੂਏ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਜਿਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਵੀ ਲੈ ਕੇ ਆ ਰਿਹਾ ਸੀ ਔਰ ਇਸ ਨੂੰ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿੰਦੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਨੇ ਅਮਰਸਰ ਦਾ ਬਾਰਡਰ ਪੈਂਦਾ ਕਰਨਤਾਰ ਦਾ ਜਿਹੜਾ ਪ੍ਰਣਾਮ ਅੰਸਰ ਡਿਸਟ੍ਰਿਕਟ ਸੀ ਉੱਥੇ ਹੈਡਵਰਕ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਤੇ ਜਿਹੜਾ ਹੈ ਜਮਰੀਦ ਇਹ ਦੋਨੇ ਲੁਧਿਆਣਾ ਰੇਲ ਚ ਇਕੱਠੇ ਬੰਦ ਰਹੇ ਇੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਉੜ ਗਏ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ੈਕ ਤੇ ਐਨਡੀਪੀਐਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੇ ਕਨਸਾਈਨਮੈਂਟ ਆ ਗਏ ਆ ਜਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਤਪ੍ਰੀਤ ਨੂੰ ਵੀ 잡ੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਐ ਅਜੇ ਦੀ ਪੁੱਛਗਿੱਛ ਚੱਲ ਰਹੀ ਐ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਐ ਇਹਦੇ ਆ ਗੱਲਬਾਤ ਤੋਂ ਇਹਦੀ ਸਭ ਤੋਂ ਔਰ ਇਹਦੇ ਜਿਹੜੇ ਪਰਸਨਲ ਬਲੋਂਗਿੰਗਸ ਇਨਕਲੂਡਿੰਗ ਮੋਬਾਈਲ ਫੋਨ ਨੂੰ ਥੋੜੀ ਮਿਲ ਜਾ। ਤਾਂ ਸਰ ਕਿੰਨੇ ਸਮੇਂ ਤੋਂ ਇਹ ਐਕਟਵ ਸੀ ਤਾਂ ਕਿੰਨੀਆਂ ਕਨਸਾਈਨਮੈਂਟਾਂ ਹੁਣ ਅੱਗੇ ਦੇ ਚਾਲੀਏ। ਇਹ 4 ਦੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦੱਸਿਆ ਐ। ਔਰ ਹਰੀਕਾ ਏਰੀਆ ਜ਼ਿਆਦਾ ਇਹ ਪ੍ਰੇਫਰ ਕਰ ਰਹੇ ਸੀ। ਉੱਥੇ ਚਲੇ ਜਾਂਦੇ ਸੀ ਇਥੋਂ ਛੁੱਟੇ। ਉਹ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਖੋ ਕਾਮਯਾਬੀ ਮਿਲੇਗੀ। ਕੋਈ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਜਗਪ੍ਰੀਤ ਹੈ ਭੱਜਿਆ ਹੋਇਆ। ਇਦੇ ਤੋਂ ਬਿਲਕੁਲ ਮੇਨ ਗੱਲ ਇੱਕ ਹੋਰ ਇੰਪੋਰਟੈਂਟ ਹੈ ਕਿ ਜਨਪਰੀ ਜਿਹੜਾ ਮਾਝਾ ਏਰੀਆ ਚੋਂ ਪਿਕਅਪ ਹੋ ਰਿਹਾ ਹੈ ਸਮਾਨ ਬੰਦਾ ਲਾਲ ਰੰਦਾ ਹੈ ਪਰ ਉਥੋਂ ਆ ਕੇ ਕੰਮ ਕਰਕੇ ਪਾਕਿਸਤਾਨ ਬੇਸ ਸਪੰਸਰਸ ਨਾਲ ਕੰਟੈਕਟ ਕਰ ਜਨਪਰੀਦਾ ਹੈਗਾ ਤੇ ਮੁਹੰਮਦ ਅਸੀਮ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਸਾਰਾ ਜਿਹੜਾ ਮਾਲਵੇ ਦੇ ਵਿੱਚ ਸਪਲਾਈ ਆ ਜਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਿਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਆ ਦੇ ਵਿੱਚ ਐਕਟਿਵ ਜਨਪਰੀ ਇਹ ਤੋਂ ਲੈ ਜਾ ਕੇ ਉਹ ਸਵਾਨ ਅੱਗੇ ਭੇਜਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾ ਏਰੀਆ ਚ ਮੁਕਤਵੇਂ ਦਰਦਾ ਇਹ ਕਿੰਨੇ ਬੰਦਿਆਂ ਦਾ ਗਰੁੱਪ ਹੈ ਜੀ ਕਿੰਨੇ ਬੰਦਿਆਂ ਦਾ ਗਰੁੱਪ ਹੈ ਕਿੰਨੇ ਕੇ ਬੰਦੇ ਦੋ ਬੰਦੇ ਸਾਹਮਣੇ ਆਏ ਕਿ ਬਾਕੀ ਜਸਪ੍ਰੀਤ ਦੀ ਅਪ੍ਰਿੰਟ ਰਿਵਿਊਸ਼ਨ ਹੋਰ ਚੀਜ਼ਾਂ ਰਿਵੀਲ ਕਰੇਗੀ ਸਰ ਪਾਕਿਸਤਾਨ ਦਾ ਤਸਕਰ ਪਤਾ ਲੱਗਾ ਜੀ ਜਿਹਨਾਂ ਇਹਨਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਆਂ ਜੀ ਉਸਦੇ ਵੀ ਅਸੀਂ ਕੰਮ ਕਰ ਰਹੇ ਆਂ ਇਹ ਸਰ ਕਦੋਂ ਨੂੰ ਪੁੱਤਰ ਵਿਦੇਸ਼ਾਂ ਤੋਂ ਆ ਕੇ ਆ ਗਏ ਮੁਹੰਮਦ ਦੀ ਹੈ ਜੀ ਕਿਉਂਕਿ ਮੁਰਜ਼ਾਨ ਨਾਲ ਕੰਟੈਕਟ ਕੀਤਾ ਹੈ ਜੀ ਜਿਹੜੇ ਲਲੂ ਰਹ ਰਹੇ ਆਏ ਤਮੀਰੇ ਦੇਖਲਾ ਸਨੇਚਿੰਗ ਦੇ ਤੇ ਹੋਰ ਪਰਚੇ ਦਰਜ ਨੇ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹੜੇ ਡੀਸੀਪੀ ਸਾਹਿਬ ਅ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਪ੍ਰੀ ਜੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇੰਚਾਰਜ ਸੀਆਈਏ 3 ਸੋ ਮੈਂ ਟੀਮ ਨੂੰ ਬਹੁਤ ਮੁਬਾਰਕਾ ਦੇਣਾ ਸਰ ਇਹ ਜਿਹੜੀ ਜੂਰੀ ਨਾਲ ਵਰਡਸ ਲਗਵਾਈ ਸੀ ਕਿ ਪਹਿਲਾਂ ਉਹ ਅਗਰ ਕੀਆ ਲੇਟਸਟ ਹੈ ਜੀ ਹਾਂ ਜੀ ਇਹ ਰੈਡੀ ਹੋ ਗਏ ਉਸ ਪਾਸੇ ਸਰ ਇਹਨਾਂ ਉਮਰ ਦੇ ਨਹੀਂ ਗਏ ਜੀ 25 ਸਾਲ ਦੇ ਉਹ ਦੇਖ ਲੈਂਦੇ ਜਿੱਥੇ ਤੁਹਾਨੂੰ ਮਿਲ ਰਹੀ ਹੈ ਕਿਉਂਕਿ ਫਲਡਸ ਕਰਕੇ ਸਾਰੀਆਂ ਸਕਿਉਰਿਟੀ ਫੋਰਸਿਜ਼ ਬਿਜ਼ੀ ਆ ਤੇ ਕੁਝ ਹੋਰ ਏਰੀਆ ਵੀ ਇਨ ਐਕਸੈਸਿਬਲ ਹੋ ਗਿਆ ਸੀਗਾ ਉਹ ਤੁਹਾਡੇ ਦਾ ਫਾਇਦਾ ਲੈਂਦੇ ਰਹੇ ਸਰ ਜਗਨੇ ਤੋਂ ਮੇਰੇ ਨਾਲ ਕੁਝ ਕਾਫੀ ਸਮੇਂ ਤੋਂ ਦੱਸਿਆ ਜਾ ਰਿਹਾ ਕਿ ਐਕਟਿਵ ਆ ਉਹ ਪੁਲਿਸ ਦੀ ਗ੍ਰਿਪਟ ਕਿਹਨੇ ਚੱਟੋ ਆ ਰਹੀ ਹੈ ਮੈਂ 2023 ਤੋਂ ਸਾਮੂਹਕਤਮੇ ਦਰਜ ਨੇ ਜੇ ਪ੍ਰਾਣਾ ਪਰ ਆਡ ਦੇ ਨੇ 21 ਜੀ ਪਰਚਾ ਦਰਜ ਹੈ ਦੋ ਪਰਚੇ ਹੈ ਕਈ ਚਾਹ ਫਿਰ ਹੁਣ 25 ਜੀ ਰਿਲੇਟਡ ਹੈਗਾ ਸਵਰਾਲੇ ਦਾ ਇਦਾਂ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜ਼ਿਆਦਾਤਰ ਇਹਦਾ ਯਾਸੀਨ ਜੱਫਰੀ ਦਾ 24 ਤੋਂ 25 ਤੋਂ ਹੈ ਯਾਸੀਨ ਦੇ ਖਿਲਾਫ ਉਹਦੇ ਪ੍ਰਾਣੇ ਮਕਦਮੇ ਤੋਂ ਦੱਸੇ ਹੋਏ ਹੈ ਠੀਕ ਹੈ ਸਰ ਠੀਕ ਹੈ ਸਰ